ਕੁਲਵਿੰਦਰ ਕੌਰ ਦਾ ਭਰਾ। ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾ, ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਹੇ, ਬਿਲਕੁਲ ਫੇਕ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ, ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ। ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ, ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਵਾ, ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਕੁਲਵਿੰਦਰ ਕੌਰ ਦਾ ਭਰਾ। ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾ, ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਹੇ, ਬਿਲਕੁਲ ਫੇਕ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ, ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ। ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ, ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਵਾ, ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ, ਇਹਨਾਂ ਵੱਲ ਧਿਆਨ ਜਿਹੜਾ ਉਹ ਨਾ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵਿੰਦਰ ਕੌਰ ਦਾ ਭਰਾ। ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾ, ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਹੇ, ਬਿਲਕੁਲ ਫੇਕ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ, ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ। ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ, ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਵਾ, ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਕੁਲਵਿੰਦਰ ਕੌਰ ਦਾ ਭਰਾ। ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾ, ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਹੇ, ਬਿਲਕੁਲ ਫੇਕ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ, ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ। ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ, ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਵਾ, ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ, ਇਹਨਾਂ ਵੱਲ ਧਿਆਨ ਜਿਹੜਾ ਉਹ ਨਾ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵਿੰਦਰ ਕੌਰ ਦਾ ਭਰਾ। ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾ, ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਹੇ, ਬਿਲਕੁਲ ਫੇਕ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ, ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ। ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ, ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਵਾ, ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਕੁਲਵਿੰਦਰ ਕੌਰ ਦਾ ਭਰਾ, ਜਿਹੜੀਆਂ ਫੇਕ ਵੀਡੀਓ ਆ ਰਹੀਆਂ ਵਾ, ਜਿਹਦੇ ਵਿੱਚ ਕੁਲਵਿੰਦਰ ਕੌਰ ਦੀ ਜਿਹੜੀ ਆਵਾਜ਼ ਕੱਢੀ ਜਾ ਰਹੀ ਆ ਤੇ ਉਹ ਇੱਕ ਪੱਤਰਕਾਰ ਨਾਲ ਗੱਲਬਾਤ ਕਰ ਰਹੇ, ਬਿਲਕੁਲ ਫੇਕ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ, ਨਾ ਉਹਨਾਂ ਦੀ ਗੱਲ ਕਿਸੇ ਨਾਲ ਹੋਈ ਆ। ਦੂਸਰੀ ਬੇਨਤੀ ਆ ਵੀ ਜਿਹੜੀ ਇੱਕ ਮਾਫੀ ਦੀ ਵੀਡੀਓ ਆ ਰਹੀ ਆ, ਬਹੁਤ ਸਾਰੇ ਮੈਨੂੰ ਜਿਹੜੇ ਆ ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਵਾ, ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਇਹ ਸਾਰੀਆਂ ਵੀਡੀਓ ਜਿਹੜੀਆਂ ਫੇਕ ਆ, ਇਹਨਾਂ ਵੱਲ ਧਿਆਨ ਜਿਹੜਾ ਉਹ ਨਾ ਦਿੱਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।